ਖੋਲੋ, ਇੱਧਰੋਂ ਖੋਲ ਕੇ ਉਤਰੋ। ਹਾਂ, ਠੀਕ ਹੈ, ਇੱਧਰੋਂ ਉਤਰੋ ਸਾਰੇ। ਨਾਲ ਪਿੰਡ ਲੱਗਦਾ ਗੁਰੂਸਰ, ਉੱਥੇ ਆਏ ਹੋਣੇ ਮੇਰੇ ਖਿਆਲ 'ਚ। ਤੇ ਉੱਥੇ ਨਾ ਇਹ ਕੋਈ ਅੱਜ ਕੋਈ ਗੇਮਾਂ ਗੂਮਾਂ ਵਾਲੇ ਆਉਣਗੇ, ਤਾਂ ਕਰਕੇ ਇਹ ਸਾਰੇ ਬੱਚੇ ਆਏ ਹੋਏ ਸੀਗੇ। ਹੋਰ ਵੀ ਬੱਚੇ ਆਏ ਹੋਏ ਨੇ ਇੱਥੇ ਤੇ ਬਹੁਤ ਹੀ ਵਧੀਆ ਰਿਹਾ ਬੱਚਿਆਂ ਨੂੰ ਮਿਲ ਕੇ। ਚਲੋ, ਇਹ ਆਪਣਾ ਮੇਲੇ ਵਾਸਤੇ ਲਿਜਾਣ ਵਾਸਤੇ ਤਿਆਰ ਹੋ ਗਿਆ ਜੀ। ਜਿਰਾਫ ਰੈਡੀ ਹੋ ਗਿਆ ਇੱਕਦਮ। ਇਧਰੋਂ ਮੂਹਰੋਂ ਰੋਸ਼ਨੀ ਪੈਂਦੀ ਹੈ, ਇਸ ਕਰਕੇ ਥੋੜਾ ਜਿਹਾ ਹੋਰ ਹਿਸਾਬ ਨਾਲ ਦਿਖਦਾ। ਇਹ ਜਿਹੜਾ ਆਪਣਾ ਨਵਾਂ ਮਾਡਲ ਹੈ ਸਪੋਰਟਸ ਪਲੱਸ, ਇਹ ਆਪਣਾ ਸਪੋਰਟਸ ਪਲੱਸ ਮਾਡਲ ਹੈ, ਇਹ ਤਿਆਰ ਹੋ ਗਿਆ। ਇਹ ਆਪਾਂ ਨੇ ਸਪੈਸ਼ਲ ਐਤਕੀ ਨਵਾਂ ਮਾਡਲ ਹੀ ਬਣਾਇਆ ਤੇ ਆਪਾਂ ਇਹਨੂੰ ਜਿਹੜਾ ਕੀ ਹੈ ਮੇਲੇ ਤੇ ਲੈ ਕੇ ਜਾਵਾਂਗੇ ਦੋਵੇਂ ਇੱਕੋ ਨਾਲ ਦੇ, ਜਿਰਾਫ ਤੇ ਸਪੋਰਟਸ ਮਾਡਲ ਪਲੱਸ, ਹਨਾ। ਇੱਕ ਨੰਬਰ ਦਾ ਹੈਵੀ ਡਿਊਟੀ ਜਿਹੜੇ ਇਹਦੇ ਝੂਲੇ ਨੇ ਸਾਰੇ। ਓਕੇ ਰਿਪੋਰਟ ਹੈ। ਇਹ ਆਪਣਾ ਦੋਵੇਂ ਤਿਆਰ ਹੋ ਗਿਆ। ਸਪੋਰਟਸ ਪਲੱਸ ਮਾਡਲ ਵੀ ਕਾਫੀ ਵਧੀਆ ਚੀਜ਼ ਬਣ ਗਈ ਹੈ। ਦੇਖਦੇ ਹਾਂ ਕਿਸਾਨਾਂ ਨੂੰ ਕਿੰਨਾ ਕੁ ਪਸੰਦ ਆਉਂਦਾ, ਆਪਾਂ ਜਦੋਂ ਮੇਲੇ ਤੇ ਲਾਵਾਂਗੇ। ਪਿੱਛੇ ਇਹਦੇ ਲਾਈਟਾਂ ਲੱਗੀਆਂ ਹੋਣਗੀਆਂ ਜਿਰਾਫ ਵਾਂਗੂ ਹੀ, ਦੋਵੇਂ ਪਾਸੇ ਰਿਫਲੈਕਟਰ ਲੱਗੇ ਹੋਏ ਆ ਪਿੱਛੇ ਤੇ ਉੱਪਰ ਇਹਦੇ ਜਿਹੜਾ ਬੱਤੀ ਲੱਗੀ ਹੋਈ ਹੈ, ਹਨਾ। ਤਾਂ ਇਹ ਇਧਰ ਤਾਰ ਆ ਗਈ, ਤਾਰ ਦੇ ਹਿਸਾਬ ਨਾਲ ਇਹ ਫਿਰ ਚੱਲੂਗਾ। ਬ੍ਰੇਕਾਂ ਬਰੂਕਾਂ ਵਾਲੀਆਂ ਸਾਰੀਆਂ ਇਹਦੇ ਤੇ ਲੱਗ ਜਾਂਦੀਆਂ ਵੀ ਜਿਵੇਂ ਬ੍ਰੇਕਾਂ ਤੇ ਇੰਡੀਕੇਟਰ ਦੇਣਾ ਆਪਾਂ ਨੇ, ਹੋਰ ਚੀਜ਼ ਦੇਣੀ ਹੈ, ਉਹ ਸਾਰੀ ਚੀਜ਼ ਆਪਣੀ ਇਹਦੇ ਤੇ ਦਿੱਤੀ ਜਾਂਦੀ ਹੈ। ਇਸ ਤਰੀਕੇ ਨਾਲ ਇਹ ਜਿਰਾਫ ਹੈ ਆਪਣਾ। ਇਹਦੇ ਪਿੱਛੇ ਪਲੇਟ ਆ ਜਾਂਦੀ ਹੈ, ਇੰਡੀਕੇਟਰ, ਪਲੇਟਾਂ ਤੇ ਇਹਦੇ ਵਿੱਚ ਟੈਂਚੀ ਇੱਥੇ ਹੀ ਰੱਖੀ ਜਾਂਦੀ ਹੈ। ਇਹਦਾ ਫਾਇਦਾ ਇਹ ਹੁੰਦਾ ਇਹਦੇ ਵਿੱਚ ਇੱਥੇ ਤੁਸੀਂ ਆਪਦਾ ਸੂਟਕੇਸ ਆ ਜਿਹੜਾ ਰੱਖ ਸਕਦੇ ਹੋ, ਹੋਰ ਸਮਾਨ ਵੀ ਇਹਦੇ ਵਿੱਚ ਰੱਖਿਆ ਜਾਂਦਾ, ਇਹਦੇ ਵਿੱਚ ਹੀ ਆ ਜਾਂਦਾ ਸਾਰਾ ਸਿਸਟਮ। ਇਹ ਬਹੁਤ ਵਧੀਆ ਚੱਲਣ 'ਚ ਇਹ ਪੂਰਾ ਫਸਟ ਕਲਾਸ ਹੁੰਦਾ, ਚੱਲਣ 'ਚ ਤਾਂ ਨਜ਼ਾਰੇ ਲਿਆ ਦਿੰਦਾ, ਮਤਲਬ ਜਿਵੇਂ ਮਰਜ਼ੀ ਤੁਸੀਂ ਇਹਨੂੰ ਚਲਾਈ ਜਾਓ, ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ, ਇਹ ਮੇਲੇ ਵਾਸਤੇ ਆਪਣਾ ਬ੍ਰੌਡਕਾਸਟਰ ਪੈ ਗਿਆ, ਹਨਾ, ਰੈਡੀ ਹੋ ਗਿਆ ਮੇਲੇ ਵਾਸਤੇ। ਦੇਖੋ ਤੁਸੀਂ, ਸਟਿੱਕਰ ਸਟੁੱਕਰ ਲੱਗ ਜਾਣੇ ਇਹਨੂੰ।
ਦੋ ਆਪਾਂ ਰੂਟਾਵੇਟਰ ਲੈ ਕੇ ਜਾਵਾਂਗੇ, ਇੱਕ 9 ਫੁੱਟਾ ਤੇ ਇੱਕ 8 ਫੁੱਟਾ। ਇਹ ਆਪਣੇ ਕੋਲ ਇੱਕ 8 ਫੁੱਟਾ ਰੈਡੀ ਪਏ ਆ, 9 ਫੁੱਟੇ ਬਸ ਧੋ ਕੇ ਇਹਨਾਂ ਨੂੰ ਕਰਨ ਦੀ ਲੋੜ ਹੈ। ਇਹ ਆਪਾਂ ਆਪਣੇ ਮੇਲੇ 'ਚ ਲੈ ਕੇ ਜਾਵਾਂਗੇ। ਇਹ ਆ ਗਿਆ ਆਪਣੇ ਕੋਲੇ ਕਚੌਰੀਆਂ ਵਾਲਾ ਤੇ ਕੁਲਵਿੰਦਰ ਨੇ ਕਚੌਰੀਆਂ ਆਰਡਰ ਕਰਤੀਆਂ, ਚਾਰ ਪਲੇਟਾਂ। ਹੁਣ ਇਹ ਨਹੀਂ ਪਤਾ ਵੀ ਇਹ ਕਿਹਦੇ ਕਿਹਦੇ ਵਾਸਤੇ ਕਰੀਆਂ। ਕਿਹਦੇ ਵਾਸਤੇ ਕਰੀਆਂ ਓਏ? ਹੈਂ?
ਬਲਕਾਰ।
ਸਤਿਗੁਰ ਵੀ ਖਾਂਦਾ ਹੈ? ਹੈਂ?
ਮੈਂ ਕਹਿੰਦਾ ਮੈਂ ਨਹੀਂ ਖਾਂਦਾ ਜੀ।
ਸਤਿਗੁਰ ਨਹੀਂ ਖਾਂਦਾ? ਆ ਕਚੌਰੀਆਂ ਖਵਾਈ ਜਾਂਦਾ ਹੈ। ਦਬਾ ਦਬ ਭੇਜ ਦੇ, ਨਹੀਂ ਤਾਂ ਨਾ ਕਚੌਰੀਆਂ ਦਾ ਜਿਹੜਾ ਪਲੇਟਾਂ ਬਹੁਤ ਵੱਧ ਜਾਣਗੀਆਂ।
ਲਓ ਜੀ।
ਲਓ ਜੀ, thank you. ਇਹ ਹੈ 5210 ਟਰੈਕਟਰ। ਇਹਦੇ ਉੱਤੇ ਆਪਾਂ ਨੇ ਜਿਹੜਾ ਮੋਡੀਫਾਈ ਕਰਾਹਾ ਕੀਤਾ ਸੀਗਾ 8 ਫੁੱਟਾ, ਉਹ ਬਾਈ ਹੋਰਾਂ ਨੂੰ ਦਿੱਤਾ ਹੈ। ਬਾਈ ਨੂੰ ਮਿਲਾਉਂਦੇ ਤੁਹਾਨੂੰ। ਸਾਰਾ ਰੈਡੀ ਹੋ ਗਿਆ, ਬਸ ਸਿਸਟਮ ਵਗੈਰਾ ਇਹ ਤੇ ਹੁਣ ਆਪਾਂ ਨੇ ਰੈਡੀ ਕਰਨਾ ਬਾਕੀ ਹੈ, ਸਿਸਟਮ ਰੈਡੀ ਕਰ ਦਿਆਂਗੇ। ਇਹ ਆਪਾਂ ਦਿੱਤਾ ਹੈ ਬਾਈ ਦਲਵਿੰਦਰ ਸਿੰਘ ਮੰਘੇੜੇ ਤੋਂ, ਇਹਨਾਂ ਨੂੰ ਦਿੱਤਾ ਹੈ। ਤੇ ਆਪਣੇ ਬਾਈ ਹੋਰਾਂ ਨੇ ਨਵਾਂ ਲੈਣਾ ਸੀਗਾ, ਫਿਰ ਕਹਿੰਦੇ ਵੀ ਚਲੋ ਆਪਦੇ ਆਪਦੇ ਹੀ ਲਾਉਣਾ ਹੈ। ਤਾਂ ਇਹਨਾਂ ਨੇ ਇਹ ਆਪਣਾ ਜਿਹੜਾ ਮੋਡੀਫਾਈ ਕੀਤਾ ਹੋਇਆ, ਇਹਨਾਂ ਨੂੰ ਇਹ ਪਸੰਦ ਆਇਆ ਸਿਸਟਮ, ਇਹ ਤੇ ਨਵਾਂ ਲਾਉਣਾ। ਟਰੈਕਟਰ ਬਾਈ ਹੋਰਾਂ ਨੇ ਨਵਾਂ ਲਿੱਤਾ। ਕਿੰਨਾ ਟਾਈਮ ਹੋ ਗਿਆ ਬਾਈ ਲੈਤੇ ਉਹਨਾਂ ਨੂੰ?
ਇਹ ਜੀ ਪਿਛਲੇ ਸਾਲ ਹੀ ਲਿਆਂਦਾ।
ਪਿਛਲੇ ਸਾਲ ਲਿਆ, ਪਰ ਲੱਗਦਾ ਤਾਂ ਹੁਣ ਹੀ ਲਿਆਂਦਾ ਹੋਇਆ। ਚਲਾਇਆ ਹੀ ਨਹੀਂ ਤੁਸੀਂ, ਖੜਾਈ ਰੱਖਿਆ?
ਨਹੀਂ, ਚੱਲਿਆ ਜੀ।
ਲੱਗਦਾ ਤਾਂ ਇਹ ਨਹੀਂ ਚੱਲਿਆ ਹੋਇਆ।
ਨਹੀਂ, ਨਹੀਂ, ਚੱਲਿਆ ਜੀ।
ਬਾਈ ਹੋਰਾਂ ਦੀ ਸੰਭਾਈ ਹੈ, 300 ਘੰਟੇ ਚਲਾ ਰੱਖਿਆ, ਪਰ ਪਿਆ ਸਾਫ਼ ਸੂਫ ਕਰਕੇ, ਸੰਭਾਲ ਦਾ ਤਾਂ ਫਰਕ ਹੁੰਦਾ ਹੀ ਹੈ। ਨਵਾਂ ਪਿਆ ਜਮਾਂ। ਤੇ ਬਾਈ ਬਲਰਾਜ ਗੱਡੀਆਂ ਵਾਲੇ ਨੇ ਇਹਨਾਂ ਦੇ, ਉਹਨਾਂ ਦੇ ਫਰੈਂਡ ਨੇ ਇਹ, ਤੇ ਉਹਨਾਂ ਨੇ ਹੀ ਲੈ ਕੇ ਆਏ ਸੀ ਇਹਨਾਂ ਨੂੰ। ਤੇ ਕਹਿੰਦੇ ਵੀ ਦਵਾ ਕੇ ਲਿਆਓ ਉਹਨਾਂ ਤੋਂ। ਤਾਂ ਇਹਨਾਂ ਫਿਰ ਨਵਾਂ ਲੈਣ ਆਏ ਸੀ, ਬਟ ਇਹਨਾਂ ਨੂੰ ਫਿਰ ਇਹ ਪਸੰਦ ਆ ਗਿਆ, ਬਜਟ ਦੇ ਹਿਸਾਬ ਨਾਲ ਵੀ ਠੀਕ ਹੈ, ਚਲੋ ਆਪਦੇ ਆਪਦੇ ਲਾਉਣਾ ਤਾਂ ਮਾੜਾ ਨਹੀਂ ਹੈਗਾ ਇਹ ਕੋਈ, ਕਿਉਂਕਿ ਸਿਸਟਮ ਨੇ ਕੰਮ ਕਰਨਾ, ਸਿਸਟਮ ਨਵਾਂ ਹੋ ਹੀ ਗਿਆ ਤੇ ਇਹ ਨਵਾਂ ਹੀ ਲੱਗਦਾ। ਇਹ ਜਿਹੜਾ ਮੋਡੀਫਾਈ ਕੀਤਾ ਹੋਇਆ, ਇਹ ਚੱਲਦਾ ਬਹੁਤ ਵਧੀਆ, ਚੱਲਣ 'ਚ ਇੱਕ ਨੰਬਰ ਹੁੰਦਾ। ਬਾਕੀ ਕੋਈ ਕਮੀ ਪੇਸ਼ੀ ਹੁੰਦੀ ਹੈ ਜਿਵੇਂ ਜਿਵੇਂ, ਉਹ ਤਾਂ ਦੇਖੋ ਸਿਸਟਮ ਦੀ ਹੁੰਦੀ ਹੈ, ਸਿਸਟਮ ਨਵਾਂ ਹੈ। ਟਰੈਕਟਰ ਬਾਈ ਹੋਰਾਂ ਦਾ ਜਮਾਂ ਨਵਾਂ ਪਿਆ। ਮੇਰੇ ਖਿਆਲ 'ਚ ਬੁਰਸ਼ਾਂ ਨਾਲ ਹੀ ਧੋਂਦੇ ਹੋਣਗੇ ਇਹਨੂੰ, ਦੰਦਾਂ ਵਾਲਿਆਂ ਨਾਲ। ਕਿਤੇ ਮਿੱਟੀ ਲੱਗੀ ਤਾਂ ਹੋਈ ਨਹੀਂ। ਬਾਈ ਕਹਿੰਦਾ ਚਲਾਇਆ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਚਲਾਇਆ ਇਹਨਾਂ ਨੇ, ਮਤਲਬ ਤੱਪੜ ਤੁੱਪੜ ਪਾ ਕੇ ਖੜਾਇਆ ਹੋਇਆ। ਦੇਖੋ, ਸ਼ੋਰੂਮ ਵਾਲੇ ਤੇ ਰੇਤਾ ਲੱਭ ਜੂ, ਬਾਈ ਹੋਰਾਂ ਦੇ ਟਰੈਕਟਰ ਤੇ ਰੇਤਾ ਨਹੀਂ ਹੈਗਾ। ਇਹ ਤਾਂ ਹੁੰਦੀ ਹੈ ਸੰਭਾਲ। ਅਗਲਾ ਕਹਿੰਦਾ ਸੰਭਾਲ ਦੇਖੋ, ਕੋਈ ਦਿਖਾ ਦਿਓ ਵੀਡੀਓ ਦੇ ਵਿੱਚ ਵੀ ਬਾਈ ਇੱਥੇ ਰੇਤਾ ਸੀ ਇਹਦੇ। ਵੀ ਉਹਦਾ 300 ਘੰਟਾ ਚਲਾਉਣਾ ਤੇ ਟਰੈਕਟਰ ਤੇ ਰੇਤਾ ਨਾ ਹੋਣ, ਕਮਾਲ ਦੀ ਗੱਲ ਹੈ। ਸ਼ੋਰੂਮ ਵਾਲੇ ਤੇ ਵੀ ਰੇਤਾ ਲੱਭ ਜਾਂਦਾ ਕਿ ਨਹੀਂ ਸਤਿਗੁਰ? ਹੈਂ?
ਐਨੇ ਆਪਾਂ ਇਹ ਤੇ ਫਿੱਟ ਕਰਦੇ ਹਾਂ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵੀ ਕਿਹੜਾ ਸਿਸਟਮ ਫਿੱਟ ਕੀਤਾ ਤੇ ਕਿਵੇਂ ਕੀਤਾ ਹੋਇਆ। ਲਓ ਜੀ, ਇਹ ਆਪਣਾ ਕਰਾਹਾ ਆਪਾਂ ਹੁਣ ਜੌਂਡੀਅਰ ਤੇ ਫਿੱਟ ਕਰ ਰਹੇ ਹਾਂ। ਆਪਾਂ ਨੇ ਪੈਪਾਂ ਪੂਪਾਂ ਦਿੱਤੀਆਂ ਲਾ ਤੇ ਲਾਈਕਾ ਪਲੱਸ ਦਾ ਆਪਾਂ ਨੇ ਸਿਸਟਮ ਲਾਇਆ ਤੇ ਪੈਪਾਂ ਲਾਤੀਆਂ ਟਰੈਕਟਰ ਤੇ। ਲਾਈਕਾ ਪਲੱਸ ਦਾ ਸਿਸਟਮ ਲਾਤਾ ਇਹਤੇ, ਡਿਸਟ੍ਰੀਬਿਊਟਰ ਲਾਤਾ, ਲਿਫਟ ਚੁਕਾਤੀ। ਪੈਪਾਂ ਪੂਪਾਂ ਇਹਦੇ ਲਾਤੀਆਂ ਸਾਰੀਆਂ, ਓਕੇ ਰਿਪੋਰਟ ਕਰਤੀ ਜਮਾਂ। ਲਓ ਜੀ, ਇਹਦੀ ਫਿਟਿੰਗ ਹੋ ਗਈ, ਰੇਂਜ ਮਿਲਿਆਤੀ ਹਰੀਆਂ ਬੱਤੀਆਂ ਨਾਲ। ਇੱਧਰ ਇਹਦੇ ਨਾਲ ਟਰਾਂਸਮੀਟਰ ਹੁੰਦਾ ਜਿਹੜਾ ਆਪਣਾ ਟੌਪਕੌਨ ਦਾ ਹੁੰਦਾ, ਜਾਪਾਨ ਦਾ। ਲਾਈਕਾ ਪਲੱਸ ਦਾ ਆਪਣਾ ਸਿਸਟਮ ਹੁੰਦਾ ਸਾਰਾ। ਆਟੋ ਤੇ ਚੱਲਦਾ, ਓਕੇ ਰਿਪੋਰਟ ਦੀ ਇੱਕਦਮ। ਸਾਰੀ ਇਹਦੀ ਫਿਟਿੰਗ ਫੁਟਿੰਗ ਹੋ ਗਈ, ਪਾਈਪਾਂ ਦੀ, ਤਾਰਾਂ ਦੀ, ਡਿਸਟ੍ਰੀਬਿਊਟਰ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਲਓ ਜੀ, ਇਹ ਡਿਲੀਵਰ ਹੋ ਗਿਆ ਆਪਣਾ ਲੇਵਲਰ। ਬਾਈ ਹੋਰਾਂ ਨੇ ਕਰਤੇ ਵਿਦਾ, ਸਿਸਟਮ ਦੇ ਤੇ, ਓਕੇ ਰਿਪੋਰਟ। ਕਈ ਵਾਰੀ ਇਹ ਚੀਜ਼ ਅਗਲੇ ਨੂੰ, ਇਹਨਾਂ ਨੂੰ ਜ਼ਿਆਦਾ ਪਿਆਰੀ ਲੱਗੀ, ਤਾਂ ਕਰਕੇ ਇਹ ਲੈ ਕੇ ਗਏ ਆ। ਓਕੇ ਰਿਪੋਰਟ ਆ ਜਮਾਂ। ਤੇ ਇਧਰੋਂ ਆਪਣੇ ਕਰਾਹੇ ਤੇ ਕਲਟੀਵੇਟਰ ਵੀ ਮੇਲੇ ਵਾਸਤੇ ਰੈਡੀ ਹੋਈ ਜਾਂਦੇ, ਜਲਦੀ ਹੁਣ ਰੈਡੀ ਹੋ ਜਾਣਗੇ ਤੇ ਆਪਾਂ ਇਹਨਾਂ ਨੂੰ ਲੈ ਕੇ ਜਾਵਾਂਗੇ ਮੇਲੇ ਦੇ ਉੱਤੇ। ਹੈਵੀ ਡਿਊਟੀ 'ਚ ਨੇ ਇਹ। ਇਹ ਵੀ ਮੇਲੇ ਤੇ ਲੈ ਕੇ ਜਾਵਾਂਗੇ। ਦੋ ਉਧਰ ਰੂਟਾਵੇਟਰ ਪਏ ਆ, ਉਹ ਰੂਟਾਵੇਟਰ ਵੀ ਆਪਾਂ ਮੇਲੇ ਤੇ ਲੈ ਕੇ ਜਾਵਾਂਗੇ। ਆਪਾਂ ਦੇਖਦੇ ਹਾਂ ਜੀ ਪੇਂਟਰ ਸਾਹਿਬ ਕੀ ਕਰ ਰਹੇ ਨੇ, ਕੀ ਪ੍ਰੋਗਰਾਮ ਹੈ ਪੇਂਟਰਾਂ ਦਾ, ਕੀ ਗੱਲਬਾਤ ਕਰ ਰਹੇ ਨੇ ਉਹ। ਤਾਂ ਪੇਂਟਰਾਂ ਦਾ ਪਿਆ ਆੜਾ ਅੱਜ ਖਾਲੀ, ਪਤਾ ਨਹੀਂ ਇਹਨਾਂ ਨੇ ਕੁਝ ਵੀ ਨਹੀਂ ਲਾਇਆ। ਜੀ ਤਾਂ ਰੰਗ ਕਰਕੇ ਲਈ ਜਾਂਦਾ ਸੀ ਉਹ, ਹਨਾ, ਪੇਂਟਰ, ਤੇ ਹੋਰ ਤਾਂ ਕੁਛ ਉਹਨਾਂ ਨੇ ਜ਼ਿਆਦਾ ਨਹੀਂ ਲਿਆ। ਤੇ ਜਿਵੇਂ ਮੈਂ ਤੁਹਾਨੂੰ ਇਸ ਵੀਡੀਓ 'ਚ ਦੁਬਾਰੇ ਯਾਦ ਕਰਾ ਦਿੰਦਾ ਵੀ ਆਪਣਾ 15, 16, 17 ਦਾ ਐਗਜੀਬਿਸ਼ਨ ਹੈ ਹਿਸਾਰ CTC, ਤਾਂ ਉੱਥੇ ਜਿੰਨੇ ਵੀ ਕਿਸਾਨ ਭਰਾ ਨੇ ਵੱਧ ਤੋਂ ਵੱਧ ਪਹੁੰਚਿਓ ਤੇ ਦੇਖਿਓ ਉੱਥੇ ਮੇਲੇ ਦੇ ਰੰਗ ਢੰਗ ਕੀ ਹੈ, ਕੀ ਕੀ ਇੰਪਲੀਮੈਂਟ ਆਏ ਹੋਏ ਆ, ਕਿਵੇਂ ਕਿਵੇਂ ਹੈ, ਹਨਾ। ਤਾਂ ਤੁਸੀਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ।
ਹਨਾ। ਤੇ ਮੇਲੇ ਤੇ ਜ਼ਰੂਰ ਪਹੁੰਚਿਆ ਕਰੋ, ਦੇਖਣ ਨੂੰ ਬਹੁਤ ਕੁਝ ਮਿਲਦਾ ਉੱਥੇ। ਆਪਣੇ ਰਾਜੂ ਖਾਨ ਤਿਆਰ ਕਰ ਲਿਆ ਮੈਨੂਅਲ ਮਾਸਟ, ਆਪਾਂ ਕਿਸੇ ਨੂੰ ਦੇਣੇ ਆ ਇਹ। ਤੇ ਆਪਣੇ ਪੀਸ ਲਗਾਤਾਰ ਤਿਆਰ ਹੋ ਰਹੇ ਨੇ ਵਨ ਬਾਏ ਵਨ। ਅੱਜ ਗੁਰਨਾਮ ਇਹਦੀ ਹੈਲਪ ਕਰ ਰਿਹਾ, ਕਿਉਂਕਿ ਗੁਰਨਾਮ ਦੀ ਟੀਮ ਆਈ ਨਹੀਂ ਹੋਈ ਅੱਜ। ਬੀੜੀ ਚੜ੍ਹਾ ਰਿਹਾ ਰਾਜੂ ਨਾਲ, ਕਹਿੰਦਾ ਫਿਰ ਮੈਂ ਮੌਕਾ ਹੋਊਗਾ ਲੈ ਲੂੰਗਾ। ਤੇ ਇਹ ਆਪਣੇ ਆ ਗਏ ਹੈਵੀ ਡਿਊਟੀ ਝੂਲੇ। ਦਲਵੀਰ ਕੁੱਲਰੀਆਂ ਵੀ ਨਹੀਂ ਆਇਆ ਅੱਜ। ਤੇ ਇੱਧਰ ਆਪਣੇ ਬਣ ਰਹੇ ਨੇ ਸਪੋਰਟਸ ਮਾਡਲ, ਹਨਾ। ਤਾਂ ਸਪੋਰਟਸ ਮਾਡਲ ਦੇ ਉੱਤੇ ਇਹ ਆਪਣਾ ਪੁਰਾਣਾ ਮੁੰਡਾ ਆ ਗਿਆ ਕਰਮੂ। ਤੇ ਮੁੰਡਾ ਰੰਗ ਗ੍ਰਾਈਂਡਰ ਮਾਰ ਰਿਹਾ ਇਹਨੂੰ। ਤੇ ਹੁਣ ਇਹਦੀ ਲੇਡ ਲਾਵਾਂਗੇ ਉੱਤੇ, ਜਿਹੜੀ ਗੋਲ ਲੇਡ ਲੱਗਦੀ ਆ ਵਧੀਆ। ਤੇ ਆਪਣੇ ਇਹ ਪਾਵਰ, ਸੌਰੀ, ਆਪਣੇ ਇਹ ਜਿਹੜੇ ਕਰਾਹੇ ਆ ਤਿਆਰ ਹੈ ਸਪੋਰਟਸ ਮਾਡਲ, ਤਾਂ ਕਾਫੀ ਆਪਾਂ ਸਪੋਰਟਸ ਮਾਡਲ ਦੇਣੇ ਵੀ ਨੇ। ਆਪਣੇ ਕੋਲੇ ਪ੍ਰਮਾਤਮਾ ਦੇ ਹੁਕਮ ਨਾਲ ਵਧੀਆ ਆਰਡਰ ਹੈ। ਬਾਕੀ ਦੇਖਦੇ ਆ ਕਰਾਹਿਆਂ ਦਾ, ਤੇ ਮੇਲੇ ਤੋਂ ਬਾਅਦ ਪੂਰੀ ਸਪੀਡ ਨਾਲ ਕੰਮ ਕਰਾਂਗੇ ਆਪਾਂ। ਓਨਾ ਤੱਕ ਤਾਂ ਚਲੋ ਇੱਕ ਵਾਰੀ ਮੇਲੇ ਦਾ ਤਿਆਰ ਹੋਈ ਜਾਂਦਾ। ਤੇ ਇੱਧਰ ਆਪਣਾ 5-5 ਦੀ ਜਿਹੜੀ ਹੈ ਰੈਡੀ ਹੋਈ ਜਾਂਦੀ ਹੈ, ਹਨਾ। ਤੇ ਇਹ ਮੇਲੇ ਤੇ ਲੈ ਕੇ ਜਾਵਾਂਗੇ ਆਪਾਂ, ਉਹਦੇ ਵਾਸਤੇ ਤਿਆਰ ਕਰਦੇ ਆ। ਰਾਜੂ ਆ ਪੱਤੀਆਂ ਜਿਹੀਆਂ ਮੋੜ ਲੱਗਿਆ ਹੋਇਆ ਮੇਲੇ ਦੀਆਂ, ਜਿਹੜਾ ਤੋਤਾ ਲੈ ਕੇ ਜਾਣਾ ਆਪਾਂ ਨੇ। ਆਹ ਜਿਹੜਾ ਇਹਦਾ ਪੈਰ ਹੁੰਦਾ, ਇਹ ਪੈਰ ਰੈਡੀ ਕਰ ਰਿਹਾ ਕੁੱਟ ਕੱਟ ਕੇ, ਕੱਟ ਕੇ ਬੈਂਡ ਕੀਤਾ ਹੋਇਆ ਇਹ। ਇਹ ਸਾਰੇ ਫਿਰ ਜੋੜ ਕੇ ਤੇ ਇਹ ਪੈਰ ਰੈਡੀ ਹੋ ਗਿਆ ਹਨਾ, ਬਣ ਜੂਗਾ। ਬਾਕੀ ਜਿਹੜਾ ਆਪਣਾ ਵੱਡਾ ਉਹ ਚੱਲ ਰਿਹਾ, ਉਹ ਅੱਜ ਕੁਛ ਖਾਸ ਕੰਮ ਨਹੀਂ ਹੋਇਆ ਸੀ, ਥੋੜ੍ਹਾ ਜਿਹਾ ਉਹਨੂੰ ਦੁਬਾਰੇ ਪੱਤੀਆਂ ਜਿਹੜੀ ਹਾਰਡ ਆ ਗਈ ਸੀਗੀ, ਉਹ ਹੁਣ ਪੱਤੀ ਨਰਮ ਲਿਆਏ ਆ, ਫਿਰ ਉਸ ਤੋਂ ਬਾਅਦ ਉਹ ਪੱਤੀ ਲੱਗੂਗੀ ਜਿਹੜੀ, ਹਨਾ। ਲਗੇ ਰਹੋ, ਲਗੇ ਰਹੋ, ਤਾਂ ਇਹ ਚੀਜ਼ ਹੈ। ਜਿਹੜਾ ਜ਼ਿਆਦਾ ਹੁਣ ਥੋੜ੍ਹਾ ਜਿਹਾ ਟਾਈਮ ਹੈ, ਆਪਾਂ ਨੇ ਕਰਾਹਾ ਅੱਜ ਡਿਲੀਵਰ ਕਰਿਆ। ਬਾਕੀ ਜਿਹੜਾ ਹੁਣ ਟਾਈਮ ਹੈ, ਦਿਨ ਥੋੜ੍ਹਾ ਜਿਹਾ ਜਲਦੀ ਛਿਪ ਜਾਂਦਾ। ਇਹ ਜਿਹੜਾ ਰੂਟਾਵੇਟਰ ਹੈ, ਮੇਲੇ ਵਾਸਤੇ ਰੈਡੀ ਹੋ ਰਿਹਾ 9 ਫੁੱਟ ਦਾ। ਦੇਖੋ ਸ਼ਾਨਦਾਰ ਚੀਜ਼। ਬਾਕੀ ਲਓ ਜੀ, ਅੱਜ ਦਾ ਆਪਾਂ ਵੀਡੀਓ ਇੱਥੇ ਹੀ ਕਰਦੇ ਹਾਂ ਖਤਮ, ਤੇ ਕੱਲ੍ਹ ਨੂੰ ਨਵੀਂ ਵੀਡੀਓ ਨਾਲ ਫੇਰ ਹਾਜ਼ਰ ਹੋਵਾਂਗੇ। ਓਨਾ ਤੱਕ ਰੱਬ ਰਾਖਾ। ਤੇ ਜਿਹੜਾ ਵੀ ਚੈਨਲ ਤੇ ਨਵਾਂ ਆਇਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਲਓ। ਤੇ ਮੇਲਾ ਦਾ ਆਪਾਂ ਨੇ ਪੋਸਟ ਵਿੱਚ ਪਾ ਰੱਖੀ ਹੈ, ਮੇਲੇ ਤੇ ਜ਼ਰੂਰ ਪਹੁੰਚਿਓ। 6566 ਨੰਬਰ ਆਪਣੀ ਜਿਹੜੀ ਸਟਾਲ ਨੰਬਰ ਹੈ, ਕਾਰਨਰ ਤੇ ਹੀ ਹੁੰਦੀ ਹੈ, ਤੇ ਸਾਰੇ ਉੱਥੇ ਵਿਜ਼ਿਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।